ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਅਠਤਾਲੀ ਘੰਟਿਆਂ ਦੇ ਦੌਰਾਨ ਮੌਸਮ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਇਸ ਵੇਲੇ ਦੀ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਸਿੱਧਾ। ਪੰਦਰਾਂ ਫਰਵਰੀ ਦੀ ਸਵੇਰ ਹੈ ਜੀ ਤੇ ਸਾਢੇ ਅੱਠ ਵੱਜ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਇੱਕ ਹਲਕੇ ਲੈਵਲ ਦਾ ਪੱਛਮੀ ਸਿਸਟਮ ਸਰਗਰਮ ਹੈ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਔਰ ਹਰਿਆਣੇ ਦੇ ਉੱਪਰ ਦੀ ਇਹ ਸਿਸਟਮ ਲੰਘ ਰਿਹਾ। ਪੰਜਾਬ ਦੇ ਵਿੱਚ ਤੜਕੇ ਸਵੇਰ ਤੋਂ ਹੀ ਜਾਂ ਕਹਿ ਲਈਏ ਬੀਤੀ ਅੱਧੀ ਰਾਤ ਤੋਂ ਬਾਅਦ ਇਹ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਸੀ ਤੇ ਜਿਹੜਾ ਇਸ ਵੇਲੇ ਵੀ ਜਾਰੀ ਹੈ ਤੇ ਹਲਕੀ ਕਿਣਮਿਣ, ਹਲਕੀ ਬੂੰਦਾਬਾਂਦੀ ਬਹੁਤੀ ਥਾਵਾਂ 'ਤੇ ਦਰਜ ਹੋ ਰਹੀ ਆ, ਭਾਵੇਂ ਉਹ ਫਰੀਦਕੋਟ ਦੇ ਖੇਤਰ ਹੈ, ਫਿਰੋਜ਼ਪੁਰ ਦੇ ਖੇਤਰ ਹੈ ਔਰ ਮੋਗਾ, ਬਠਿੰਡਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਲਗਭਗ ਸਾਰੇ ਭਾਗਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਇਹ ਸਿਸਟਮ ਕਾਰਵਾਈ ਦਿੰਦਾ ਹੋਇਆ ਅੱਗੇ ਦੁਪਹਿਰ ਤੋਂ ਬਾਅਦ ਪਹਾੜਾਂ ਵੱਲ ਨੂੰ ਕਰ ਜਾਏਗਾ ਕੂਚ। ਤੇ ਇਹ ਸਿਸਟਮ ਤੋਂ ਕੋਈ ਬਹੁਤਾ ਆਸਾਰ ਨਹੀਂ ਉਮੀਦ ਆ। ਬੱਦਲਵਾਈ ਜ਼ਰੂਰ ਸੰਘਣੇ ਲੈਵਲ ਦੀ ਬਣੀ ਹੋਈ ਹੈ। ਹਲਕੇ ਟੁੱਟਵੇਂ ਛਰਾਟੇ ਬਹੁਤੇ ਭਾਗਾਂ ਦੇ ਵਿੱਚ ਲੱਗਣ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ ਅਗਲੇ ਤਿੰਨ ਚਾਰ ਘੰਟਿਆਂ ਤੱਕ। ਦੁਪਹਿਰ ਤੋਂ ਬਾਅਦ ਇਹਨੇ ਸਿਸਟਮ ਨੇ ਖਾਲੀ ਹੋਣਾ ਸ਼ੁਰੂ ਹੋ ਜਾਣਾ ਤੇ ਸ਼ਾਮ ਹੁੰਦੇ ਹੁੰਦੇ ਨੇ ਅੱਗੇ ਪਹਾੜਾਂ ਵੱਲ ਨੂੰ ਲੰਘ ਜਾਣਾ ਜੀ। ਇਸ ਤੋਂ ਬਾਅਦ ਜੀ ਅਗਲੇ ਜਿਹੜੇ ਬਾਰਾਂ ਘੰਟੇ ਹੋਣਗੇ, ਯਾਨੀ ਕਿ ਕੱਲ੍ਹ ਦੇ ਦਿਨ ਦੇ ਦਰਮਿਆਨ ਤੇ ਅੱਜ ਸ਼ਾਮ ਤੋਂ ਲੈ ਕੇ ਜਿਹੜੀਆਂ ਰਾਤਾਂ ਨੇ ਉਹ ਥੋੜ੍ਹੀਆਂ ਨਿੱਘੀਆਂ ਹੋਣ ਦਾ ਆਸਾਰ ਹੈ। ਜਿਹੜੀ ਰਾਤਾਂ ਦੇ ਟੈਂਪਰੇਚਰ ਚੱਲਦੇ ਹੋਏ ਸੀ ਅੱਠ ਤੋਂ ਨੌ ਦੇ ਵਿਚਕਾਰ, ਉਹ ਹੁਣ ਦਸ ਗਿਆਰਾਂ ਤੱਕ ਜਾ ਸਕਦੇ ਨੇ। ਨਿੱਘ ਥੋੜ੍ਹਾ ਜਿਹਾ ਇਹ ਸਿਸਟਮ ਦੇ ਸਦਕਾ ਮਿਲੇਗਾ। ਹਲਕੀ ਪੁਰੇ ਦੀ ਹਵਾ ਅੱਜ ਚੱਲ ਸਕਦੀ ਹੈ, ਹਾਲਾਂਕਿ ਪੱਛੋਂ ਕਾਫੀ ਤੇਜ਼ੀ ਨਾਲ ਚੱਲ ਰਹੀ ਸੀ ਪਿਛਲੇ ਦਿਨਾਂ ਦੇ ਮੁਕਾਬਲੇ, ਉਹ ਹੁਣ ਜਿਹੜੀ ਆ ਉਹਦੀ ਵਾਪਸੀ ਹੋਏਗੀ ਤੇ ਹਲਕੇ ਪੁਰੇ ਦੀ ਹਵਾ ਅੱਜ ਚੱਲਣ ਦੇ ਆਸਾਰ ਰਹਿਣਗੇ। ਹਾਲਾਂਕਿ ਇਸ ਵੇਲੇ ਹਵਾ ਰੁਕੀ ਹੋਈ ਹੈ, ਆਉਂਦੇ ਘੰਟਿਆਂ ਦੇ ਦਰਮਿਆਨ ਹਲਕੇ ਪੁਰੇ ਦੇ ਬੁੱਲੇ ਜਿਹੜੇ ਆ ਚੱਲ ਸਕਦੇ ਆ। ਕੱਲ੍ਹ ਮੌਸਮ ਲਗਭਗ ਸਾਫ਼ ਰਹੇਗਾ ਜੀ, ਨਿੱਘ ਬਣਿਆ ਰਹੇਗਾ। ਦੁਪਹਿਰ ਦੇ ਜਿਹੜੇ ਟੈਂਪਰੇਚਰ ਹੋਣਗੇ ਉਹ ਬੀਤੇ ਦਿਨਾਂ ਦੇ ਮੁਕਾਬਲੇ ਇੱਕ ਦੋ ਡਿਗਰੀ ਦਾ ਇਜ਼ਾਫਾ ਹੋ ਸਕਦਾ। ਜਿੱਥੇ ਟੈਂਪਰੇਚਰ ਪੱਚੀ 'ਤੇ ਜਾ ਰਹੇ ਸੀ, ਉਹ ਆਉਂਦੇ ਦੋ ਤਿੰਨ ਦਿਨਾਂ ਤੱਕ ਛੱਬੀ ਸਤਾਈ ਤੱਕ ਜਾ ਸਕਦੇ ਨੇ ਜਾਂ ਫਿਰ ਹੋ ਸਕਦਾ ਅਠਾਈ ਉਨੱਤੀ ਤੱਕ ਵੀ ਚਲੇ ਜਾਣ। ਪੰਜਾਬ ਦੀ ਗੱਲ ਕਰਨੀ ਹੈ ਜੀ ਇਹ, ਤੇ ਟੈਂਪਰੇਚਰ ਦੇ ਵਿੱਚ ਵੀ ਵਾਧਾ ਜਿਹੜਾ ਆ ਉਹ ਸੰਭਵ ਹੈ। ਸੋ ਇਸ ਤੋਂ ਬਾਅਦ ਬੈਕ ਟੂ ਬੈਕ ਸਿਸਟਮ ਇੱਕ ਹੋਰ ਆ ਰਿਹਾ ਜੀ ਸਤਾਰਾਂ ਅਠਾਰਾਂ ਨੂੰ, ਉਹਦੀ ਅਪਡੇਟ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਆਂਗੇ। ਸ਼ਾਮ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਹਦੀ ਡਿਟੇਲ ਅਪਡੇਟ ਜਿਹੜੀ ਆ ਸਾਂਝੀ ਕਰਾਂਗੇ। ਫਿਲਹਾਲ ਇਹ ਸਿਸਟਮ ਲੰਘ ਰਿਹਾ ਜੀ ਤੇ ਬਹੁਤੇ ਭਾਗਾਂ ਦੇ ਵਿੱਚ ਹਲਕੇ ਕਿਣਮਿਣ ਦੇ ਆਸਾਰ ਨੇ। ਜਿੱਥੇ ਕਿਣਮਿਣ ਹੋਈ ਹੈ, ਕਮੈਂਟ ਦੇ ਵਿੱਚ ਆਪਣਾ ਇਲਾਕਾ, ਆਪਣੇ ਜ਼ਿਲ੍ਹੇ ਦਾ ਜ਼ਰੂਰ ਦੱਸ ਕੇ ਜਾਣਾ ਨਾਮ। ਤੇ ਦੁਪਹਿਰ ਹੁੰਦੇ ਹੁੰਦੇ ਜੀ ਇਹ ਸਿਸਟਮ ਖਾਲੀ ਹੋਣਾ ਸ਼ੁਰੂ ਹੋ ਜਾਏਗਾ। ਸ਼ਾਮ ਹੁੰਦੇ ਹੁੰਦੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੋ ਜਾਏਗਾ ਜੀ। ਇਜਾਜ਼ਤ ਦਿਓ, ਧੰਨਵਾਦ। ਹਰਿਆਣੇ ਵਾਲੇ ਵੀ ਖਾਸ ਕਰ ਜਿਹੜਾ ਦੱਖਣੀ ਹਰਿਆਣੇ ਦੇ ਖੇਤਰ ਹੈ, ਉਹਨਾਂ ਖੇਤਰਾਂ ਦੇ ਵਿੱਚ ਵੀ ਹਲਕੀ ਕਿਣਮਿਣ ਲਈ ਲੋਕ ਤਿਆਰ ਰਹਿਣ ਤੇ ਕਿਤੇ ਕਿਤੇ ਹਲਕੇ ਛਰਾਟੇ ਹਰਿਆਣੇ ਦੇ ਵਿੱਚ ਵੀ ਲੱਗ ਸਕਦੇ ਨੇ। ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਇਹਨਾਂ ਖੇਤਰਾਂ ਦੇ ਕੁਝ ਭਾਗਾਂ ਦੇ ਵਿੱਚ ਵੀ ਹਲਕੀ ਕਿਣਮਿਣ ਜਾਰੀ ਹੈ ਤੇ ਆਉਂਦੇ ਘੰਟਿਆਂ ਤੱਕ ਇੱਥੋਂ ਸਿਸਟਮ ਨੇ ਅੱਗੇ ਪਾਰ ਬੋਲ ਜਾਣਾ ਜੀ। ਇਜਾਜ਼ਤ ਦਿਓ, ਧੰਨਵਾਦ।